ਸਿੱਖੀ ਸਰੂਪ ਧਾਰਨ ਕਰੋ, ਗੁਰੂ ਸਾਹਿਬ ਦੀ ਕੁਰਬਾਨੀ ਕੀਤੀ ਨੂੰ ਯਾਦ ਰੱਖੋ। ਖਸਮ ਇੱਕ ਬਣਾ ਲਓ, ਕੋਈ ਬਣਾ ਲਓ। ਤੇ ਮਹਾਰਾਜ ਜੀ ਕਹਿੰਦੇ ਭਾਈ ਇੱਕ ਦੇ ਹੋ ਜਾਓ, ਕਿਸੇ ਦੇ ਹੋ ਜਾਓ। ਜਿਹੜੇ ਹਿੰਦੂ ਭਰਾ ਵਾ ਗੀਤਾ ਪੜ੍ਹ ਲਓ, ਜਿਹੜੇ ਮੁਸਲਮਾਨ ਭਰਾ ਹਨ ਉਹ ਕੁਰਾਨ ਪੜ੍ਹ ਲਓ, ਜਿਹੜੇ ਈਸਾ ਮਸੀਹ ਨੂੰ ਮੰਨਦੇ ਹਨ ਉਹ ਬਾਈਬਲ ਪੜ੍ਹ ਲਓ, ਜਿਹੜੇ ਗੁਰਸਿੱਖ ਹਨ, ਸਿੰਘ ਸਾਹਿਬ ਹਨ, ਉਹ ਬੱਕਰੀ ਵਾਂਗੂ ਮਿਆਂ ਮਿਆਂ ਨਾ ਕਰਨ, ਹਰ ਇੱਕ ਦੇ ਕੋਲ ਥਾਂ ਥਾਂ ਤੇ ਨਾ ਝੁਕਣ। ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜਿੰਨੀ ਵਡਿਆਈ ਕਰੋਗੇ ਗੁਰੂ ਨਾਨਕ ਦੀ, ਤੁਹਾਡੀ ਓਨੀ ਚੜ੍ਹਦੀ ਕਲਾ ਹੋਊਗੀ। ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਮਹਾਰਾਜ ਸਾਡੇ ਉੱਤੇ ਗੁਰਮਤਿ ਦੀ, ਗੁਰਮਤਿ ਧਾਰਨ ਕਰੋ, ਮਨਮਤ ਛੱਡੋ। ਮਨਮਤ ਹੈ ਫਤਿਹ ਬੁਲਾਉਣੀ ਮਨਮਤ, ਫਤਿਹ ਬੁਲਾਉਣੀ ਗੁਰਮਤਿ। ਕਿਸੇ ਬੰਦੇ ਨੂੰ ਦੇਹਧਾਰੀ ਨੂੰ ਮੱਥਾ ਟੇਕਣਾ ਇਹ ਮਨਮਤ ਹੈ। ਜਿਹੜਾ ਸੀਸ ਝੁਕਾਉਣਾ ਗੁਰੂ ਗ੍ਰੰਥ ਸਾਹਿਬ ਨੂੰ, ਇਹ ਗੁਰਮਤਿ ਹੈ। ਗੁਰਮਤਿ ਧਾਰਨ ਕਰੋ। ਸਿੰਘ ਸਾਹਿਬ ਕਹਾਉਣ ਦਾ ਉਹ ਹੱਕਦਾਰ ਹੈ ਜਿਹੜਾ ਸਿਰ ਤੋਂ ਲਾ ਕੇ ਪੈਰ ਦੇ ਅੰਗੂਠੇ ਚੋਟੀ ਤੱਕ ਕੋਈ ਰੋਮ ਕੱਟੇ ਨਾ, ਪੱਟੇ ਨਾ, ਮੁੰਨੇ ਨਾ।